ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Punjab Fact ਦੇ ਉੱਤੇ। ਸੋ ਦੋਸਤੋ, ਅੱਜ ਜਿਹੜੀ ਗੱਲਬਾਤ ਆਪਾਂ ਕਰਨੀ ਆ ਉਹ ਕਰਨੀ ਹੈ ਪੀਰ ਕੋਟੀਆਂ ਦੀ ਕੋਠੀ, ਜੋ ਕਿ ਖਾੜਕੂਵਾਦ ਵੇਲੇ ਖਾੜਕੂਆਂ ਦੀ ਠਾਰ ਹੁੰਦੀ ਸੀ, ਉੱਥੇ ਉਹਦੇ ਅੰਦਰ ਕੀ ਕੀ ਹੁੰਦਾ ਸੀ ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਵੀਡੀਓ ਬੜੀ ਦਿਲਚਸਪ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਦਲਜੀਤ ਬਾਈ ਹੋਰੀ ਲਿਖਦੇ ਨੇ, ਕਹਿੰਦੇ ਵੀ ਇਹ ਗੱਲ ਸੰਨ 1986 ਦੀ ਹੈ, ਹਲੇ ਵੈਦਿਆ ਵਾਲਾ ਕੰਮ ਨਹੀਂ ਸੀ ਹੋਇਆ ਤੇ ਹਰਜਿੰਦਰ ਸਿੰਘ ਜਿੰਦੇ ਦੇ ਫੜੇ ਜਾਣ ਨਾਲ ਸਾਡਾ ਦਿੱਲੀ ਵਿੱਚੋਂ ਇੱਕ ਵਾਰ ਅੱਡਾ ਸਮਝ ਲਓ ਪੱਟਿਆ ਗਿਆ ਸੀ। ਇਸ ਵਕਤ ਸਾਡਾ ਮੁੱਖ ਕੇਂਦਰ ਚੰਡੀਗੜ੍ਹ, ਜਲੰਧਰ, amritsar ਤੇ ਪੂਨਾ ਸੀ। ਸੁਖਵਿੰਦਰ ਸਿੰਘ ਛਿੰਦੂ ਥੋੜ੍ਹਾ ਠੀਕ ਹੋ ਕੇ punjab ਆ ਗਿਆ ਸੀ ਤੇ amritsar ਦੇ ਕਿਸੇ ਹਸਪਤਾਲ ਵਿੱਚ ਜੇਰੇ ਇਲਾਜ ਸੀ। ਰਣਜੀਤ ਸਿੰਘ ਕੁੱਕੀ ਤੇ ਸੁਖਵਿੰਦਰ ਸਿੰਘ ਸੁੱਖੀ ਹੁਣ ਤੱਕ ਅਮਰੀਕਾ ਚਲੇ ਗਏ ਸਨ। ਪੂਨੇ ਵਿੱਚ ਸਾਡੇ ਕੋਲ ਫੌਜੀ ਇਲਾਕੇ ਵਿੱਚ ਇੱਕ ਮੇਜਰ ਦਾ ਮਕਾਨ ਕਿਰਾਏ ਤੇ ਲਿਆ ਹੋਇਆ ਸੀ। ਉੱਥੇ ਇੱਕ 30 ਦਾ ਮੌਜਰ ਤੇ ਇੱਕ 32 ਦਾ ਰਿਵਾਲਵਰ ਪਿਆ ਸੀ। ਉੱਥੇ ਅਸੀਂ ਦੱਸਿਆ ਸੀ ਕਿ ਅਸੀਂ ਦਿੱਲੀ ਤੋਂ ਆ ਤੇ ਸਾਡਾ ਬਾਹਰ ਸਮਾਨ ਭੇਜਣ ਮੰਗਵਾਉਣ ਦਾ ਕਾਰੋਬਾਰ ਹੈ ਤੇ ਅਸੀਂ 3 ਮਹੀਨੇ ਬਾਅਦ ਕਿਰਾਇਆ ਦਿੰਦੇ ਸੀ। amritsar ਹਸਪਤਾਲ 'ਚ ਮੈਂ ਅਤੇ ਚਾਚਾ ਮਥੁਰਾ ਸਿੰਘ ਸੁਖਵਿੰਦਰ ਸਿੰਘ ਛਿੰਦੂ ਦਾ ਪਤਾ ਲੈਣ ਸਮੇਂ ਇਕੱਠੇ ਹੋਏ ਤੇ ਫੈਸਲਾ ਹੋਇਆ ਕਿ ਪੂਨੇ ਵਾਲਾ ਮਕਾਨ ਬਹੁਤ ਜ਼ਰੂਰੀ ਹੈ, ਕਿਉਂਕਿ ਉੱਥੇ ਸਾਡੀ ਵੈਦਿਆ ਦੀ ਸਾਰੀ ਘੋਖ ਕੀਤੀ ਹੋਈ ਸੀ। ਕਈ ਮਹੀਨਿਆਂ ਤੋਂ ਬਾਅਦ ਉਹ ਬੰਦ ਪਿਆ ਸੀ। ਉਹ ਇੱਕ ਅਮੀਰ ਇਲਾਕਾ ਸੀ, ਉੱਥੇ ਕੋਈ ਇੱਕ ਦੂਜੇ ਬਾਰੇ ਬਹੁਤੀ ਪੁੱਛਗਿੱਛ ਨਹੀਂ ਸੀ ਕਰਦਾ, ਪਰ ਫੇਰ ਵੀ ਸਾਨੂੰ ਇੱਕ ਵਾਰ ਕੁਝ ਸਮਾਂ ਰਹਿ ਕੇ ਦੇਣਦਾਰੀਆਂ ਤੇ ਖਰਚੇ ਉਤਾਰਨੇ ਚਾਹੀਦੇ ਨੇ ਤਾਂ ਕਿ ਅੱਗੇ ਨੂੰ ਕੋਈ ਮੁਸ਼ਕਲ ਨਾ ਆਵੇ। ਮੈਂ ਜੇਹਲਮ ਐਕਸਪ੍ਰੈਸ ਗੱਡੀ ਫੜੀ ਤੇ ਕੋਈ 36 ਕੁ ਘੰਟਿਆਂ ਬਾਅਦ ਉੱਥੇ ਪਹੁੰਚ ਗਿਆ। ਉੱਥੇ ਜਾ ਕੇ ਮਕਾਨ ਦੀ ਸਫਾਈ ਕਰਵਾਈ, ਕਿਰਾਇਆ ਦਿੱਤਾ, ਪਾਣੀ ਤੇ ਬਿਜਲੀ ਦਾ ਬਕਾਇਆ ਦਿੱਤਾ ਤੇ 4 ਕੁ ਦਿਨ ਉੱਥੇ ਰਿਹਾ। ਮੈਂ ਸਵੇਰੇ ਮੋਟਰਸਾਈਕਲ ਤੇ ਨਿਕਲ ਜਾਂਦਾ ਤੇ ਹਨੇਰੇ ਹੋਏ ਵੜਦਾ। ਉਹ ਬੜਾ ਸੋਹਣਾ ਤੇ ਵਧੀਆ ਸ਼ਹਿਰ ਹੈ। ਦਿਨੇ ਕੋਈ ਸੂਹ ਕੱਢਦੇ ਰਹਿਣਾ, ਕਿਸੇ ਲਾਇਬ੍ਰੇਰੀ ਚਲੇ ਜਾਣਾ ਜਾਂ ਕੋਈ ਹੋਰ ਕੰਮ ਫੜ ਲੈਣਾ। ਇੱਕ ਦਿਨ ਸਾਹਮਣੇ ਵਾਲੇ ਘਰ ਚੋਂ ਇੱਕ ਬੀਬੀ ਆ ਗਈ ਤੇ ਉਸਦੇ ਮਕਾਨ ਵਿੱਚ ਪਾਣੀ ਦੀ ਦਿੱਕਤ ਆ ਗਈ ਸੀ। ਉਹ ਮੈਨੂੰ ਬਾਹਰ ਖੜ੍ਹੇ ਨੂੰ ਦੇਖ ਕੇ ਪੁੱਛਣ ਲੱਗ ਪਈ। ਮੈਂ ਉਸ ਨੂੰ ਦੱਸ ਦਿੱਤਾ ਕਿ ਕਿੱਥੇ ਇਹ ਬੰਦਾ ਮਿਲ ਸਕਦਾ ਹੈ। ਫਿਰ ਉਸਨੇ ਪੁੱਛਿਆ ਕਿ ਤੁਸੀਂ ਬਹੁਤ ਘੱਟ ਇੱਥੇ ਆਉਂਦੇ ਹੋ। ਮੈਂ ਕਿਹਾ ਜੀ ਸਾਡਾ ਇਸ ਵਾਰ ਜ਼ਿਆਦਾ ਵਕਤ ਦਿੱਲੀ ਹੀ ਲੱਗ ਗਿਆ। ਇਹ ਗੱਲਾਂ ਮੈਂ ਇਸ ਕਰਕੇ ਲਿਖ ਰਿਹਾ ਕਿ ਇਹ ਛੋਟੀਆਂ-ਛੋਟੀਆਂ ਗੱਲਾਂ ਬਹੁਤ ਧਿਆਨ ਦੇਣ ਯੋਗ ਹੁੰਦੀਆਂ ਨੇ। ਰੂਪੋਸ਼ ਜ਼ਿੰਦਗੀ ਵਿੱਚ ਟਿਕਾਣਿਆਂ ਨੂੰ ਬਣਾਈ ਰੱਖਣ ਤੇ ਪਛਾਣ ਨੂੰ ਛੁਪਾਉਣ ਲਈ ਬਹੁਤ ਕੁਝ ਇਹੋ ਜਿਹਾ ਕਰਨਾ ਪੈਂਦਾ ਹੈ। ਕਿਤੇ ਛੋਟੀ ਜਿਹੀ ਭੁੱਲ ਹੀ ਸਾਰੀ ਖੇਡ ਵਿਗਾੜ ਸਕਦੀ ਹੈ। ਲੋਕਾਂ ਨੂੰ ਵੈਦਿਆ ਦਾ ਸੋਧਾ ਤਾਂ ਸਦਾ ਹੀ ਯਾਦ ਰਹੇਗਾ, ਪਰ ਉਹ ਕੰਮ ਨੂੰ ਸਿਰੇ ਤੱਕ ਲਿਜਾਣ ਲਈ ਇਹੋ ਜਿਹੀਆਂ ਛੋਟੀਆਂ-ਛੋਟੀਆਂ ਗੱਲਾਂ ਸਭ ਭੁੱਲ ਜਾਣਗੀਆਂ ਕਿ ਕੋਈ 1.5 ਕੁ ਸਾਲ ਅਸੀਂ ਇੱਥੇ ਕਿਸ ਤਰ੍ਹਾਂ ਵਿਚਰਦੇ ਰਹੇ। ਮੈਂ ਫਿਰ ਉੱਥੋਂ ਜੇਹਲਮ ਐਕਸਪ੍ਰੈਸ ਗੱਡੀ ਫੜੀ ਤੇ ਅੰਬਾਲੇ ਆ ਕੇ ਉਤਰਿਆ। ਸਵੇਰੇ 9 ਕੁ ਵਜੇ ਦਾ ਸਮਾਂ ਹੋਵੇਗਾ। ਬੱਸ ਫੜ ਕੇ ਮੈਂ ਚੰਡੀਗੜ੍ਹ ਆ ਗਿਆ। ਸੈਕਟਰ 18D ਵਿੱਚ ਸਰਦਾਰ ਯਾਦਵਿੰਦਰ ਸਿੰਘ ਦੇ ਘਰ ਪਹੁੰਚ ਗਿਆ। ਇਸ ਕੋਠੀ ਵਿੱਚ ਸਿਰਫ ਯਾਦਵਿੰਦਰ ਸਿੰਘ ਹੀ ਰਹਿੰਦਾ ਸੀ ਤੇ ਕਦੇ-ਕਦੇ ਉਸ ਦੇ ਮਾਤਾ ਜੀ ਆਉਂਦੇ ਸਨ।
ਅਮੀਰ ਪਰਿਵਾਰ ਹੋਣ ਕਰਕੇ ਉਸ ਦਾ ਚੰਡੀਗੜ੍ਹ ਵਿੱਚ ਦੋਸਤਾਂ ਮਿੱਤਰਾਂ ਦਾ ਕਾਫੀ ਵੱਡਾ ਦਾਇਰਾ ਸੀ। ਇਹ ਘਰ ਸਾਡੇ ਸਾਰੇ ਜਥੇ ਦੀ ਹੀ ਪੱਕੀ ਠਾਰ ਸੀ, ਜਿਸ ਬਾਰੇ ਕਿਸੇ ਹੋਰ ਨੂੰ ਪਤਾ ਨਹੀਂ ਸੀਗਾ। ਆਮ ਤੌਰ ਤੇ ਅਸੀਂ ਇੱਥੇ ਹੀ ਇਕੱਠੇ ਹੁੰਦੇ ਸਾਂ। ਹਰਜਿੰਦਰ ਸਿੰਘ ਜਿੰਦਾ ਗੁਜਰਾਤ ਜੇਲ੍ਹ ਵਿੱਚ ਸੀ, ਉਸ ਨੂੰ ਵੀ ਇਸ ਟਿਕਾਣੇ ਦਾ ਪਤਾ ਸੀ। ਯਾਦਵਿੰਦਰ ਸਿੰਘ ਦੇ ਦੋਸਤਾਂ ਵਿੱਚ ਉਸ ਵਕਤ ਮੁੱਖ ਮੰਤਰੀ ਸੁਰਜੀਤ ਸਿੰਘ ਬਰਨਾਲੇ ਦਾ ਮੁੰਡਾ ਤੇ ਕਈ ਹੋਰ ਸਿਆਸਤਦਾਨਾਂ ਤੇ ਅਮੀਰਾਂ ਦੇ ਕਾਕੇ, IAS ਅਫਸਰਾਂ ਅਤੇ ਹੋਰ ਵੱਡੇ ਲੋਕਾਂ ਦਾ ਵੀ ਇੱਥੇ ਆਉਣ ਜਾਣ ਸੀ। ਉੱਥੇ ਕਿਸੇ ਨੂੰ ਕੋਈ ਸ਼ੱਕ ਨਹੀਂ ਸੀ। ਸਾਡੇ ਬਾਰੇ ਕਿਸੇ ਨੂੰ ਕੁਝ ਪਤਾ ਨਹੀਂ ਸੀ। ਉਹਨਾਂ ਨੂੰ ਇੰਨੀ ਕੁ ਹੀ ਜਾਣਕਾਰੀ ਸੀ ਕਿ ਇਹ ਯਾਦਵਿੰਦਰ ਸਿੰਘ ਦੇ ਜਾਟ ਅਤੇ ਬਿਸ਼ਨੋਈ ਦੋਸਤ ਨੇ। ਉਸ ਦਿਨ ਜਦੋਂ ਮੈਂ ਘਰ ਪਹੁੰਚਿਆ ਤਾਂ ਨੌਕਰ ਦੇ ਸਿਵਾਏ ਉੱਥੇ ਕੋਈ ਵੀ ਨਹੀਂ ਸੀਗਾ। ਇਹ ਬਹੁਤ ਗਰਮੀਆਂ ਦੇ ਦਿਨ ਸਨ ਤੇ ਬਾਹਰ ਲੂ ਵਗਦੀ ਸੀ। ਮੈਂ ਸਫ਼ਰ ਦਾ ਥੱਕਿਆ ਟੁੱਟਿਆ ਤੇ ਭੁੱਖਾ ਸੀ। ਨੇਪਾਲੀ ਨੌਕਰ ਜੋ ਮੈਨੂੰ ਚੰਗੀ ਤਰ੍ਹਾਂ ਜਾਣਦਾ ਸੀ, ਉਸਨੇ ਦੱਸਿਆ ਕਿ ਯਾਦਵਿੰਦਰ ਸਿੰਘ ਤਾਂ ਆਪਣੇ ਦੋਸਤਾਂ ਨਾਲ ਕਿਤੇ ਗਿਆ ਹੋਇਆ, ਸ਼ਾਮ ਨੂੰ ਆਵੇਗਾ। ਉਸਨੇ ਮੈਨੂੰ ਛੇਤੀ ਛੇਤੀ ਦੋ ਪਰੌਂਠੇ ਅੰਬ ਦੇ ਅਚਾਰ ਨਾਲ ਬਣਾ ਦਿੱਤੇ ਅਤੇ ਨਾਲ ਲੱਸੀ ਬਣਾ ਦਿੱਤੀ। ਮੈਂ ਖਾ ਕੇ ਅੰਦਰਲੇ ਕਮਰੇ ਵਿੱਚ ਪਰਦੇ ਕਰਕੇ ਪੈ ਗਿਆ। ਛੇਤੀ ਗੂੜ੍ਹੀ ਨੀਂਦ ਆ ਗਈ ਮੈਨੂੰ। ਮੈਂ ਬਨੈਣ ਅਤੇ ਪਜਾਮੇ ਵਿੱਚ ਸੌਂ ਗਿਆ। ਮੈਂ ਕਦੀ ਵੀ ਕਿਤੇ ਵੀ ਕਛਹਿਰੇ ਜਾਂ ਕੱਛੇ ਵਿੱਚ ਨਹੀਂ ਵਿਚਰਿਆ। ਇਹ ਮੇਰੀ ਸ਼ੁਰੂ ਤੋਂ ਹੀ ਆਦਤ ਹੈ। ਇਹ ਕਾਫੀ ਵੱਡੀ ਕੋਠੀ ਹੈ ਤੇ ਵਧੀਆ ਤਰੀਕੇ ਨਾਲ ਬਣੀ ਹੋਈ ਹੈ। ਇਸ ਦੇ ਬਹੁਤੇ ਦਰਵਾਜ਼ੇ ਤੇ ਬਾਰੀਆਂ ਸ਼ੀਸ਼ਿਆਂ ਦੀਆਂ ਨੇ ਤੇ ਵੱਡੇ ਵੱਡੇ ਪਰਦੇ ਲੱਗੇ ਹੁੰਦੇ ਸਨ। ਅਗਲੇ ਪਾਸੇ ਸਦਾ ਹੀ ਪਰਦੇ ਤਣੇ ਹੁੰਦੇ ਸੀ, ਨਹੀਂ ਤਾਂ ਅੰਦਰ ਦਿਖਦਾ ਰਹਿੰਦਾ ਸੀ। ਇੱਕ ਵੱਡਾ ਦਰਵਾਜ਼ਾ ਅੱਗੇ ਹੈ ਤੇ ਸਾਰੀਆਂ ਕੋਠੀਆਂ ਵਾਂਗ ਇੱਕ ਛੋਟਾ ਬਾਰ ਪਿਛਲੇ ਵਿਹੜੇ ਵਿੱਚੋਂ ਗਲੀ ਵਿੱਚ ਖੁੱਲ੍ਹਦਾ ਸੀ। 11 ਕੁ ਵਜੇ ਸੁੱਤਾ ਹੋਵਾਂਗਾ। 1 ਕੁ ਵਜੇ ਦੇ ਨੇੜੇ ਮੈਨੂੰ ਇੰਜ ਲੱਗਿਆ ਕਿ ਕਿਸੇ ਨੇ ਮੈਨੂੰ ਜ਼ੋਰ ਦੀ ਮੋਢੇ ਤੋਂ ਫੜ ਕੇ ਉਠਾਇਆ ਹੋਵੇ। ਮੈਂ ਧਰਵਕ ਕੇ ਨੰਗੇ ਪੈਰੀਂ ਉੱਠਿਆ। ਗੂੜ੍ਹੀ ਨੀਂਦ ਕਾਰਨ ਮੇਰੀਆਂ ਅੱਖਾਂ ਮਸੀਂ ਖੁੱਲ੍ਹ ਰਹੀਆਂ ਸਨ। ਮੈਂ ਵਿਚਕਾਰਲੇ ਵਰਾਂਡੇ ਵਿੱਚ ਆਇਆ ਤੇ ਉਹਦੇ ਬੂਹੇ ਵੱਲ ਮਹਿਮਾਨ ਖਾਨੇ ਵਿੱਚ ਦੀ ਮੇਰੀ ਨਿਗਾਹ ਆਪਣੇ ਆਪ ਬਾਹਰ ਨੂੰ ਖਿੱਚੀ ਚਲੀ ਗਈ। ਜੋ ਮੈਂ ਦੇਖਿਆ ਉਸਨੇ ਮੇਰੀਆਂ ਅੱਖਾਂ ਪੂਰੀਆਂ ਖੋਲ੍ਹ ਦਿੱਤੀਆਂ ਤੇ ਮੈਂ ਪੂਰੀ ਤਰ੍ਹਾਂ ਫੁਰਤੀ ਵਿੱਚ ਆ ਗਿਆ। ਇਸ ਦਾ ਮਤਲਬ ਹੈ ਕਿ ਹੁਣ ਮਰੋ ਜਾਂ ਮਾਰੋ ਜਾਂ ਬਚ ਨਿਕਲੋ। ਸਾਹਮਣੇ ਸ਼ੀਸ਼ੇ ਦੀ ਵੱਡੀ ਕੰਧ ਅਤੇ ਪਰਦੇ 'ਚੋਂ ਕੋਈ ਫੁੱਟ ਕੁ ਦਾ ਸੰਨ੍ਹ ਰਹਿ ਗਿਆ ਸੀ। ਬਾਹਰੋਂ ਅੰਦਰ ਕੁਝ ਨਹੀਂ ਸੀ ਦਿਸਦਾ। ਇਹ ਪਰਦੇ ਅਸੀਂ ਸਦਾ ਪੂਰੀ ਤਰ੍ਹਾਂ ਤਾਣ ਕੇ ਰੱਖਦੇ ਸੀ। ਇਹ ਸੰਨ੍ਹ ਪਤਾ ਨਹੀਂ ਕਿਵੇਂ ਰਹਿ ਗਿਆ। ਇਸੇ ਸੰਨ੍ਹ ਵਿੱਚੋਂ ਮੈਂ ਦੇਖਿਆ ਕਿ ਬਾਹਰ ਚੰਡੀਗੜ੍ਹ ਪੁਲਿਸ ਦੀਆਂ ਦੋ ਜਿਪਸੀਆਂ ਹਾਲੇ ਖੜ੍ਹੀਆਂ ਹੀ ਨੇ। ਉਹਨਾਂ ਵਿੱਚੋਂ ਇੱਕ ਘੋਨਾ ਇੰਸਪੈਕਟਰ ਕੋਠੀ ਦਾ ਬਾਹਰਲਾ ਦਰਵਾਜ਼ਾ ਖੋਲ੍ਹ ਰਿਹਾ ਸੀ ਤੇ ਉਸ ਦੇ ਪਿੱਛੇ ਹੋਰ ਪੁਲਿਸ ਵੀ ਅੰਦਰ ਆ ਰਹੀ ਸੀ। ਹੁਣ ਜੋ ਕੁਝ ਹੋਇਆ ਉਹ ਆਪ ਹੀ ਹੋ ਗਿਆ। ਮੈਂ ਬਹੁਤ ਤੇਜ਼ੀ ਨਾਲ ਪੱਖਾ ਬੰਦ ਕੀਤਾ ਤੇ ਬਿਨਾਂ ਕੋਈ ਆਵਾਜ਼ ਕੀਤੇ ਕੋਠੀ ਚੋਂ ਪਿਛਲੇ ਪਾਸੇ ਨਿਕਲ ਗਿਆ ਤੇ ਬਹੁਤ ਤੇਜ਼ੀ ਨਾਲ ਕਦਮ ਪੁੱਟਦਿਆਂ ਘਰ ਦੇ ਪਿਛਲੇ ਦਰਵਾਜ਼ੇ ਨੂੰ ਖੋਲ੍ਹਿਆ ਤੇ ਫਿਰ ਉਸ ਨੂੰ ਬਾਹਰੋਂ ਬੰਦ ਕਰ ਦਿੱਤਾ। ਮੈਂ ਤੇਜ਼ੀ ਨਾਲ ਉਸ ਗਲੀ ਵਿੱਚੋਂ ਤੁਰਦਾ ਹੋਇਆ 100 ਕੁ ਮੀਟਰ ਦੀ ਦੂਰੀ ਤੇ ਇੱਕ ਛੋਟੀ ਸੜਕ ਤੇ ਨਿਕਲ ਗਿਆ। ਸਿਖਰ ਦੁਪਹਿਰੇ ਲੂ ਚੱਲ ਰਹੀ ਸੀ, ਇਸ ਕਰਕੇ ਸੜਕਾਂ ਤੇ ਬਹੁਤ ਘੱਟ ਆਵਾਜਾਈ ਸੀ। ਮੈਂ ਸੌਣ ਵਾਲੇ ਪਜਾਮੇ ਬਨੈਣ ਵਿੱਚ ਨੰਗੇ ਪੈਰੀਂ ਸੀ। ਮੈਨੂੰ ਕੋਈ ਨਹੀਂ ਟੱਕਰਿਆ ਤੇ ਨਾ ਹੀ ਕਿਸੇ ਨੇ ਵੇਖਿਆ। ਇੱਕ ਰਿਕਸ਼ਾ ਆਇਆ, ਮੈਂ ਉਸ ਨੂੰ ਹੱਥ ਦਿੱਤਾ ਤੇ ਬੈਠ ਗਿਆ ਤੇ ਕਿਹਾ ਵੀ ਮੈਨੂੰ 29 ਸੈਕਟਰ ਲੈ ਚੱਲ। ਉਸ ਨੇ ਵੀ ਮੈਨੂੰ ਕੁਝ ਨਹੀਂ ਪੁੱਛਿਆ। 15 ਕੁ ਮਿੰਟਾਂ ਬਾਅਦ ਮੈਂ 29 ਸੈਕਟਰ ਆਪਣੇ ਇੱਕ ਜਾਣਕਾਰ ਕੋਲ ਪਹੁੰਚ ਗਿਆ ਤੇ ਅੰਦਰ ਜਾ ਕੇ ਘਰ ਵਾਲਿਆਂ ਤੋਂ ਪੈਸੇ ਮੰਗੇ ਤੇ ਰਿਕਸ਼ੇ ਵਾਲੇ ਨੂੰ ਦਿੱਤੇ।
ਰਾਤ ਨੂੰ ਮੈਂ ਵਾਪਸ ਉਸ ਕੋਠੀ ਵੱਲ ਜਾ ਕੇ ਦੇਖਿਆ ਤਾਂ ਸਭ ਕੁਝ ਠੀਕ ਠਾਕ ਸੀ, ਜੋ ਖਤਰਾ ਬਣਿਆ ਸੀ ਉਹ ਟਲ ਗਿਆ। ਅਸਲ ਵਿੱਚ ਯਾਦਵਿੰਦਰ ਸਿੰਘ ਦੇ ਕਿਸੇ ਦੋਸਤ ਨੇ ਗੱਡੀ ਇਸ ਕੋਠੀ ਦੇ ਨਾਂ ਤੇ ਦਰਜ ਕਰਵਾਈ ਸੀ ਤੇ ਦੋ ਸਿੰਘ ਉਹ ਗੱਡੀ ਲੈ ਕੇ ਪੰਜਾਬ ਸਕੱਤਰੇਤ ਚੰਡੀਗੜ੍ਹ ਚਲੇ ਗਏ। ਉਹਨਾਂ ਕੋਲ ਅਸਲਾ ਵੀ ਸੀਗਾ। ਕਿਸੇ ਗੱਲ ਕਰਕੇ ਉਹਨਾਂ ਨੇ ਪੁਲਿਸ ਨੂੰ ਸ਼ੱਕ ਪੈ ਗਿਆ ਤੇ ਉਹਨਾਂ ਦਾ ਚੰਡੀਗੜ੍ਹ ਪੁਲਿਸ ਨਾਲ ਮੁਕਾਬਲਾ ਹੋ ਗਿਆ ਤੇ ਇੱਕ ਸਿੰਘ ਸ਼ਹੀਦ ਹੋ ਗਿਆ ਤੇ ਇੱਕ ਜ਼ਖਮੀ ਹੋ ਕੇ ਫੜ ਹੋ ਗਿਆ ਸੀ। ਇਸ ਕਰਕੇ ਪੁਲਿਸ 18 ਸੈਕਟਰ ਵਾਲੀ ਕੋਠੀ ਪੁੱਛਗਿੱਛ ਲਈ ਆ ਗਈ। ਜਦੋਂ ਉੱਥੇ ਕੋਈ ਨਾ ਮਿਲਿਆ ਤਾਂ ਉਹ ਵਾਪਸ ਆ ਗਏ। ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਕੋਠੀ ਕਿਸ ਦੀ ਹੈ ਤਾਂ ਗੱਲ ਠੱਪ ਹੋ ਗਈ। ਉਹਨਾਂ ਦੋਨਾਂ ਮੁਕਾਬਲੇ ਵਾਲੇ ਨੌਜਵਾਨਾਂ ਚੋਂ ਇੱਕ ਦਾ ਨਾਂ ਹਰਜਿੰਦਰ ਸਿੰਘ ਜਿੰਦਾ ਅਰਜਨਪੁਰਾ ਸੀ ਤੇ ਉਹ ਵਰਿਆਮ ਸਿੰਘ ਖੱਪਿਆਂ ਵਾਲੀ ਤੇ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦਾ ਸਾਥੀ ਸੀ। ਇਹ ਗੱਲ ਬਹੁਤ ਵਿਗੜ ਸਕਦੀ ਸੀ ਜੇ ਉਹ ਮੈਨੂੰ ਸੁੱਤੇ ਪਏ ਨੂੰ ਫੜ ਲੈਂਦੇ। ਐਡੀ ਵੱਡੀ ਵਾਰਦਾਤ ਤੋਂ ਬਾਅਦ ਉਹਨਾਂ ਨੇ ਇੱਕ ਵਾਰ ਤਾਂ ਥਾਣੇ ਲੈ ਕੇ ਹੀ ਜਾਣਾ ਸੀ, ਮੈਂ ਭਾਵੇਂ ਜੋ ਮਰਜ਼ੀ ਕਹੀ ਜਾਂਦਾ। ਇਸ ਘਟਨਾ ਵਿੱਚ ਸਪਸ਼ਟ ਰੂਪ ਵਿੱਚ ਮੈਨੂੰ ਕਿਸੇ ਨੇ ਉਠਾਇਆ ਸੀ ਤੇ ਮੇਰੀ ਪਜਾਮੇ ਵਿੱਚ ਸੌਣ ਦੀ ਆਦਤ ਨੇ ਮੇਰਾ ਸਾਥ ਦਿੱਤਾ ਸੀ। ਉਹ ਪਰਦਾ ਜੋ ਸਦਾ ਤਣਿਆ ਹੁੰਦਾ ਸੀ, ਉਸ ਨੂੰ ਥੋੜ੍ਹਾ ਜਿਹਾ ਖੁੱਲ੍ਹਾ ਕੁਦਰਤ ਨੇ ਸ਼ਾਇਦ ਇਸ ਕਰਕੇ ਛੱਡਿਆ ਸੀ। ਮੇਰੇ ਵੱਲੋਂ ਪੱਖਾ ਬੰਦ ਕਰਕੇ ਤੇ ਸਾਰੇ ਦਰਵਾਜ਼ੇ ਬੰਦ ਕਰਕੇ ਜਾਣ ਨਾਲ ਕਿਸੇ ਨੂੰ ਕੋਈ ਸ਼ੱਕ ਨਹੀਂ ਹੋਇਆ ਕਿ ਕੁਝ ਪਲ ਪਹਿਲਾਂ ਕੋਈ ਇੱਥੇ ਸੁੱਤਾ ਪਿਆ ਸੀ। ਪੁਲਿਸ ਨੇ ਸਾਰੇ ਕਮਰਿਆਂ ਵਿੱਚ ਝਾਤ ਮਾਰੀ ਤੇ ਪਿੱਛੇ ਕਮਰਿਆਂ ਵਿੱਚ ਜਾ ਕੇ ਨੌਕਰ ਨੂੰ ਪੁੱਛਿਆ ਕਿ ਸਾਰੇ ਕਿੱਥੇ ਨੇ, ਤਾਂ ਉਸ ਨੇ ਮਾਲਕ ਬਾਰੇ ਦੱਸ ਦਿੱਤਾ ਕਿ ਉਹ ਸ਼ਾਮ ਨੂੰ ਆਉਣਗੇ। ਇਸ ਤਰ੍ਹਾਂ ਉਹਨਾਂ ਨੂੰ ਕੋਈ ਸ਼ੱਕ ਨਹੀਂ ਪਿਆ। ਇਹ ਕਿੱਸਾ ਸੀ ਜੀ ਪੀਰ ਕੋਟੀਆਂ ਦੀ ਕੋਠੀ ਜੋ ਕਿ ਸੈਕਟਰ 18 ਵਿੱਚ ਸੀ ਚੰਡੀਗੜ੍ਹ ਉਹਦਾ। ਸੋ ਐਸੇ ਤਰ੍ਹਾਂ ਦਾ ਕਿੱਸਾ ਲੈ ਕੇ ਕੱਲ੍ਹ ਫੇਰ ਆਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।